ਜਿਹਦੇ ਵਿੱਚ ਸਾਡੇ ਸਾਰੇ ਟਰੱਕ ਆਪਰੇਟਰ ਭਰਾਵਾਂ ਨੇ ਰਲ ਮਿਲ ਕੇ ਜਿਹੜਾ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਪ੍ਰਕਾਸ਼ ਕਰਾਏ ਸੀ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਨੇ। ਸੋ ਅੱਜ ਇੱਥੇ ਹਾਜ਼ਰੀ ਲਵਾਉਣ ਦਾ ਜਿਹੜਾ ਮੌਕਾ ਮਿਲਿਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਦਿੱਤਾ, ਮਾਣ ਦਿੱਤਾ। ਔਰ ਕਿਉਂਕਿ ਸਾਰੇ ਭਰਾ ਨੇ ਜਿਹੜੇ ਟਰੱਕ ਆਪਰੇਟਰ ਨੇ, ਆਪਣੇ ਪਰਿਵਾਰਾਂ ਨੂੰ ਛੱਡ ਕੇ ਹਰ ਟਾਈਮ ਜਿਹੜੇ ਸੜਕਾਂ ਦੇ ਉੱਤੇ ਆਪਣੀ ਰੋਜ਼ੀ ਰੋਟੀ ਲਈ ਘੁੰਮਦੇ ਨੇ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਮੈਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਵੀ ਕਰਦੀ ਹਾਂ ਕਿ ਜਿਹੜੇ ਵੀ ਸਾਡੇ ਭਰਾ ਆਪਣੇ ਪਰਿਵਾਰਾਂ ਨੂੰ ਛੱਡ ਕੇ ਆਪਣੀ ਰੋਟੀ ਲਈ ਦਿਨ ਰਾਤ ਸੜਕਾਂ ਤੇ ਮਿਹਨਤ ਕਰਦੇ ਨੇ, ਉਹਨਾਂ ਨੂੰ ਤੱਤੀ ਵਾਹ ਨਾ ਕਿਸੇ ਨੂੰ ਲੱਗੇ ਔਰ ਇਹੀ ਸਾਰਿਆਂ ਨਾਲ ਜਿਹੜਾ ਆਪਣੇ ਪਰਿਵਾਰਾਂ ਲਈ ਜਿਹੜੀਆਂ ਖੁਸ਼ੀਆਂ ਜਿਹੜਾ ਮਾਣਦੇ ਰਹਿਣ। ਔਰ ਅੱਜ ਹਲਕੇ ਦੇ ਵਿੱਚ ਹੈਗੇ ਆ, ਜਿੰਨੇ ਵੀ ਕੰਮਕਾਰ ਨੇ ਜਿਹੜੇ ਉਹਨਾਂ ਦੀ ਸ਼ੁਰੂਆਤ ਕਰਨ ਲੱਗੇ ਆ। ਹੁਣੀ ਜਿਹੜਾ ਭਵਾਨੀਗੜ੍ਹ ਬਲਾਕ ਦੇ ਵਿੱਚ ਜਿਹੜਾ ਵਾਟਰ ਵਰਕਸ ਦਾ ਜਿਹੜਾ 1 ਕਰੋੜ 3 ਲੱਖ ਦੀ ਲਾਗਤ ਨਾਲ ਜਿਹੜਾ ਉਹ ਨਵਾਂ ਪ੍ਰੋਜੈਕਟ ਜਿਹੜਾ ਸ਼ੁਰੂ ਕਰਨ ਲੱਗੇ ਆ, ਸੋ ਉਹਦੇ ਜਿਹੜੇ ਉਦਘਾਟਨ।
ਪਿੰਡਾਂ ਦੇ ਵਿੱਚ 190 ਸੋਲਰ ਲਾਈਟਾਂ 34 ਲੱਖ ਰੁਪਏ ਦੀ ਲਾਗਤ ਦੇ ਨਾਲ ਉਹਦਾ ਸ਼ੁਰੂਆਤ ਹੈ ਜਿਹੜੀ ਉਹ ਕੀਲਵਾਲ ਕਰਾ ਕੇ ਆਏ ਆ। 14 ਪਿੰਡਾਂ ਦੇ ਵਿੱਚ ਹੀ ਉਹ ਲਾਈਟਾਂ ਨੇ ਲੱਗਣੀਆਂ ਸ਼ੁਰੂ ਹੋ ਗਈਆਂ, ਹਫ਼ਤੇ ਦੇ ਵਿੱਚ ਲਾ ਕੇ ਕੰਪਲੀਟ ਹੋ ਜਾਣਗੀਆਂ ਮੇਰੇ ਸੁਨਾਮ ਹਲਕੇ ਦੀਆਂ। ਤੇ ਸੰਗਰੂਰ ਹਲਕੇ ਦਾ ਵੀ ਇੱਕ ਵੱਡੇ ਪ੍ਰੋਜੈਕਟ ਦਾ ਉਦਘਾਟਨ ਮੇਰੀ ਛੋਟੀ ਭੈਣ ਨਰਿੰਦਰ ਕੌਰ ਕਰਨ ਜਾ ਰਹੇ ਨੇ। ਤੁਸੀਂ ਦੱਸੋ ਜੀ ਆਪਦੇ ਅੱਜ ਦੇ ਪ੍ਰੋਜੈਕਟ ਬਾਰੇ।
ਅਖੰਡ ਪਾਠ ਸਾਹਿਬ ਰੱਖਿਆ ਗਿਆ, ਕੀ ਕਾਰਨ ਕਰਕੇ ਰੱਖਿਆ ਗਿਆ?
ਨਾਮ ਕੀ ਹੈ ਤੁਹਾਡਾ ਤੇ ਅੱਜ ਜਿਹੜਾ ਅਖੰਡ ਪਾਠ ਸਾਹਿਬ ਰੱਖਿਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸੁਖਵਿੰਦਰ ਸਿੰਘ, ਪਿੰਡ ਸੋਈਆਂ। ਅਤੇ ਜਿਹੜਾ ਅਖੰਡ ਪਾਠ ਸਾਹਿਬ ਬਾਰੇ ਤੁਸੀਂ ਗੱਲ ਕਰਦੇ ਹੋ, ਇਹ ਨਾ ਅਸੀਂ ਹਰ ਸਾਲ ਦੀ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਆਰੰਭ ਮਨਾਉਂਦੇ ਹੁੰਦੇ ਹਾਂ ਅਤੇ ਉਸੇ ਤਰ੍ਹਾਂ ਹੀ ਅਸੀਂ ਮਨਾਇਆ ਹੈਗਾ।
ਹੋਰ ਕੋਈ ਗੱਲਬਾਤ? ਕੌਣ ਕੌਣ ਆਏ ਸੀ ਲੀਡਰ ਵਗੈਰਾ, ਮਤਲਬ ਅੱਗੇ ਅੱਗੇ ਕੀ ਪ੍ਰੋਗਰਾਮ?
ਸਾਡੇ ਮੰਤਰੀ ਅਮਨ ਅਰੋੜਾ ਜੀ, ਮੈਡਮ ਵੀ ਨਰਿੰਦਰ ਕੌਰ ਭਰਾਜ ਇਹ ਮੁੱਖ ਮਹਿਮਾਨ ਤੌਰ 'ਤੇ ਪਹੁੰਚੇ ਤੇ ਉਰੇ ਬਾਕੀ ਸਾਡੇ ਜੋ ਵੀ ਸੈਲਰਾਂ ਵਾਲੇ ਅਤੇ ਮੰਡੀ ਦੇ ਜਾਂ ਸਾਡੇ ਇੰਸਪੈਕਟਰ ਨੇ, ਜੋ ਵੀ ਇੰਨੇ ਸਾਡੇ ਨਾਲ ਰਿਲੇਟਡ ਸੰਬੰਧਿਤ ਨੇ ਲੇਬਰਾਂ ਵਾਲੇ, ਸਾਰੇ ਉਹ ਪਹੁੰਚੇ ਨੇ ਅਤੇ ਸਾਡੇ ਸੱਦੇ 'ਤੇ ਟਰੱਕ ਯੂਨੀਅਨ ਦੇ ਪ੍ਰਧਾਨ ਆਏ ਨੇ ਜਿਹੜੇ ਸਾਡੇ ਹੋਰ ਟਰੱਕ ਯੂਨੀਅਨ ਨੇ।
ਕਿੰਨੇ ਦਿਨ ਤੋਂ ਲੱਗ ਤਿਆਰੀਆਂ ਕਰਦੇ ਹੋ ਤੁਸੀਂ?
ਹੈਂ ਜੀ?
ਤਿਆਰੀਆਂ ਕਿੰਨੇ ਦਿਨਾਂ ਤੋਂ ਲੱਗ ਕਰਦੇ ਹੋ?
ਨਹੀਂ, 3 ਦਿਨਾਂ ਤੋਂ ਹੀ ਕਰਦੇ ਹਾਂ ਬਸ। ਮਹਾਰਾਜ ਪ੍ਰਕਾਸ਼ ਕਰਨ ਤੋਂ ਇੱਕ ਦਿਨ ਪਹਿਲਾਂ ਵਾ ਤਿਆਰੀ ਕਰਕੇ ਆਪਦਾ ਅਤੇ ਮਹਾਰਾਜ ਪ੍ਰਕਾਸ਼ ਕਰਾਇਆ, ਉਹਨਾਂ ਦੇ ਭੋਗ ਪਾਏ ਨੇ ਅੱਜ।
ਤੇ ਟਰੱਕ ਆਪਰੇਟਰ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਚੈਨਲ ਦੁਆਰਾ?
ਵੀ ਅਸੀਂ ਕਹਿੰਦੇ ਹਾਂ ਵੀ ਟਰੱਕ ਆਪਰੇਟਰ ਦਾ ਸੁਨੇਹਾ ਇਹੀ ਹੈ ਵੀ ਆਪਦਾ ਵਧੀਆ ਇਮਾਨਦਾਰੀ ਨਾਲ ਕੰਮ ਕਰੋ ਅਤੇ
ਠੀਕ ਹੈ।
ਪ੍ਰਧਾਨ ਗੁਰਮੀਤ ਸਿੰਘ ਕਾਕਾ ਜੀ।
ਅੱਜ ਕੀ ਪ੍ਰੋਗਰਾਮ ਸੀ ਜਨਾਬ ਇੱਥੇ ਜਿਹੜਾ ਆਪਣਾ ਟਰੱਕ ਯੂਨੀਅਨ ਦੇ ਵਿੱਚ ਤੁਸੀਂ ਅਖੰਡ ਪਾਠ ਸਾਹਿਬ?
ਅਖੰਡ ਪਾਠ ਸਾਹਿਬ ਕਰਦੇ ਹੋ?
ਇਹ ਸਾਡੀ ਟਰੱਕ ਯੂਨੀਅਨ ਦੇ ਵਿੱਚ ਹਰ ਸਾਲ ਅਸੀਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ ਹਾਂ ਜੀ। ਇਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਵੀ ਯਾਦ ਕੀਤਾ ਜਾਂਦਾ ਅਤੇ ਟਰੱਕ ਯੂਨੀਅਨ ਦਾ ਸਾਲਾਨਾ ਜਿਹੜਾ ਇਹ ਅਖੰਡ ਪਾਠ ਪ੍ਰਕਾਸ਼ ਕਰਾ ਕੇ ਇੱਕ ਆਮ ਉਹ ਕੀਤਾ ਜਾਂਦਾ ਜੀ।
ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੁਛ ਨਹੀਂ ਚਾਹੁੰਦੇ ਜੀ, ਟਰੱਕ ਯੂਨੀਅਨ ਦੀ ਚੜ੍ਹਦੀ ਕਲਾ ਵਾਸਤੇ ਵੀ ਕਰਾਉਂਦੇ ਹੁੰਦੇ ਹਾਂ, ਟਰੱਕ ਆਪਰੇਟਰਾਂ ਦੀ ਚੜ੍ਹਦੀ ਕਲਾ ਵਾਸਤੇ ਅਤੇ ਸਾਡਾ ਕਾਰੋਬਾਰ ਵਧੀਆ ਚੱਲੇ ਜੀ।
ਜਿਹੜੇ ਹੈਗੇ ਤੁਸੀਂ ਭਰਾਈ ਵਾਸਤੇ ਟਰੱਕ ਵਗੈਰਾ ਕਿੱਥੇ ਕਿੱਥੇ ਜਾਂਦੇ ਨੇ?
ਹਾਂਜੀ।
ਟਰੱਕ ਵਗੈਰਾ ਕਿੱਥੇ ਕਿੱਥੇ ਜਾਂਦੇ ਨੇ ਤੁਹਾਡੇ ਇੱਧਰੋਂ?
ਟਰੱਕ ਸਾਡੇ ਸਾਰੇ ਆਲ ਇੰਡੀਆ ਜਾਂਦੇ ਆ ਜੀ।
ਠੀਕ ਹੈ।